ਈਡੀ ਦੇ ਵੱਲੋਂ ਇਹ ਵੀ ਕਹਿਣਾ ਕਿ ਸਾਡੀ ਤਮਾਮ ਪੁੱਛਗਿੱਛ ਹੈ ਜਿਹੜੀ ਉਹ ਪੂਰੀ ਹੋ ਗਈ ਹੈ ਤੇ ਤਿਹਾੜ ਜੇਲ੍ਹ 'ਚ ਹੁਣ ਅਰਵਿੰਦ ਕੇਜਰੀਵਾਲ ਰਹਿਣਗੇ। ਤਿਹਾੜ ਜੇਲ੍ਹ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਭੇਜਿਆ ਜਾ ਚੁੱਕਿਆ। ਦਿੱਲੀ ਦੀ ਰਾਊਜ਼ ਅਵੈਨਿਊ ਕੋਰਟ ਨੇ ਇਹ ਫੈਸਲਾ ਜਿਹੜਾ ਸੁਣਾਇਆ। ਤਾਂ ਦੱਸ ਦਈਏ ਕਿ ਅੱਜ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਦੀ ਪੇਸ਼ੀ ਸੀ, ਕਿਉਂਕਿ ਰਿਮਾਂਡ ਜਿਹੜਾ ਉਹ ਪੂਰਾ ਹੋ ਚੁੱਕਿਆ ਸੀ ਤੇ ਉੱਥੇ 15 ਅਪ੍ਰੈਲ ਤੱਕ ਨਿਆਇਕ ਹਿਰਾਸਤ ਦੇ ਵਿੱਚ ਸੀਐਮ ਅਰਵਿੰਦ ਕੇਜਰੀਵਾਲ ਨੂੰ ਭੇਜ ਦਿੱਤਾ ਗਿਆ। ਤਾਂ ਹੁਣ ਅਰਵਿੰਦ ਕੇਜਰੀਵਾਲ ਤਿਹਾੜ ਜੇਲ੍ਹ ਦੇ ਵਿੱਚ ਰਹਿਣਗੇ। ਤਾਂ ਦੱਸ ਦਈਏ ਕਿ ਤਿਹਾੜ ਜੇਲ੍ਹ 'ਚ ਅਰਵਿੰਦ ਕੇਜਰੀਵਾਲ ਹੁਣ ਰਹਿਣਗੇ ਤੇ ਸੁਣਵਾਈ ਕਰਦੇ ਹੋਏ ਰਾਊਜ਼ ਅਵੈਨਿਊ ਕੋਰਟ ਨੇ ਇਹ ਫੈਸਲਾ ਜਿਹੜਾ ਸੁਣਾਇਆ। ਦਿੱਲੀ ਦੀ ਰਾਊਜ਼ ਅਵੈਨਿਊ ਕੋਰਟ ਦੇ ਵਿੱਚ ਸੀਐਮ ਅਰਵਿੰਦ ਕੇਜਰੀਵਾਲ ਨੂੰ ਪੇਸ਼ ਕੀਤਾ ਗਿਆ ਸੀ ਤੇ ਉੱਥੇ ਈਡੀ ਦੇ ਵੱਲੋਂ ਇਹ ਵੀ ਕਹਿਣਾ ਕਿ ਸਾਡੀ ਪੁੱਛਗਿੱਛ ਜਿਹੜੀ ਹੈ, ਤਮਾਮ ਪੁੱਛਗਿੱਛ ਸਾਡੀ ਪੂਰੀ ਹੋ ਗਈ ਹੈ। ਤਾਂ ਦੱਸ ਦਈਏ ਕਿ ਇੱਥੇ ਤਾਂ ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਸਹਿਯੋਗੀ ਸਾਹਿਲ ਨਰੂਲਾ ਸਾਡੇ ਨਾਲ ਜੁੜ ਚੁੱਕੇ ਨੇ। ਸਾਹਿਲ, ਜੋ ਇੱਥੇ ਫੈਸਲਾ ਰਾਊਜ਼ ਅਵੈਨਿਊ ਕੋਰਟ ਦੇ ਵੱਲੋਂ ਸੁਣਾਇਆ ਗਿਆ, ਕੀ ਕੋਈ ਜਾਣਕਾਰੀ ਹੈ?
ਬਿਲਕੁਲ, ਅੱਜ ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਦੇ ਇੱਕ ਜਿਹੜਾ ਲਿਕਰ ਪਾਲਿਸੀ ਨੂੰ ਲੈ ਕੇ ਕੇਸ ਸੀਗਾ, ਉਸ ਦੇ ਲਈ ਰਾਊਜ਼ ਐਵਨਿਊ ਕੋਰਟ ਦੇ ਵਿੱਚ ਸੁਣਵਾਈ ਸੀਗੀ ਔਰ ਇਸ ਸੁਣਵਾਈ ਦੇ ਦੌਰਾਨ ਕਈ ਜਿਹੜਾ ਕਿ ਸਿੱਧੇ ਤੌਰ ਦੇ ਉੱਤੇ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਪਹਿਲਾਂ ਜਿਹੜੀ ਹੈ ਜਦੋਂ ਕੇਸ ਸਾਹਮਣੇ ਪੇਸ਼ ਹੋਇਆ ਤਾਂ ਈਡੀ ਵੱਲੋਂ ਸਿੱਧੇ ਤੌਰ ਦੇ ਉੱਤੇ ਜਿਹੜੀ ਹੈ ਜੁਡੀਸ਼ੀਅਲ ਕਸਟਡੀ ਦੀ ਜਿਹੜੀ ਹੈ ਮੰਗ ਰੱਖੀ ਗਈ ਸੀ। ਹਾਲਾਂਕਿ ਜਦ ਕੋਰਟ ਦੇ ਵਿੱਚ ਸੁਣਵਾਈ ਹੋਈ ਤਾਂ ਜਦ ਅਰਵਿੰਦ ਕੇਜਰੀਵਾਲ ਵੱਲੋਂ ਆਪ ਦਾ ਪੱਖ ਰੱਖਣ ਦੀ ਗੱਲ ਰੱਖੀ ਗਈ ਤਾਂ ਅਰਵਿੰਦ ਕੇਜਰੀਵਾਲ ਸਿੱਧੇ ਤੌਰ ਦੇ ਉੱਤੇ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਭਾਜਪਾ ਵੱਲੋਂ ਇਹ ਪੂਰੀ ਸਾਜ਼ਿਸ਼ ਰਚੀ ਜਾ ਰਹੀ ਹੈ ਔਰ ਜੋ ਦੇਸ਼ ਦੇ ਪ੍ਰਧਾਨ ਮੰਤਰੀ ਕਰ ਰਹੇ ਨੇ ਉਹ ਦੇਸ਼ ਦੇ ਲਈ ਗਲਤ ਹੈ। ਸੋ ਇਹ ਕੁਝ ਜਿਹੜੀਆਂ ਗੱਲਾਂ ਨੇ ਅਰਵਿੰਦ ਕੇਜਰੀਵਾਲ ਵੱਲੋਂ ਕਹੀਆਂ ਗਈਆਂ। ਪਰ ਉੱਥੇ ਦੂਜੇ ਪਾਸੇ ਜੇਕਰ ਈਡੀ ਦੀ ਗੱਲ ਕਰੀਏ ਤਾਂ ਜੋ ਈਡੀ ਦੇ ਵਕੀਲ ਸਨ ਉਹਨਾਂ ਵੱਲੋਂ ਸਿੱਧੇ ਤੌਰ ਦੇ ਉੱਤੇ ਇਹ ਗੱਲ ਆਖੀ ਗਈ ਕਿ ਜਿਹੜੀ ਅਕਸਰ ਇਹ ਗੱਲ ਕੀਤੀ ਜਾਂਦੀ ਹੈ ਕਿ ਜੋ ਇਸ ਤੋਂ ਪਹਿਲਾਂ ਵੀ ਤੱਥ ਜਿਹੜਾ ਪਹਿਲੀ ਸੁਣਵਾਈ 'ਚ ਦਿੱਤਾ ਗਿਆ ਸੀਗਾ ਕਿ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਈਡੀ ਦੇ ਨਾਲ ਪੁੱਛਤਾਛ ਦੇ ਵਿੱਚ ਕੋਆਪਰੇਟ ਨਹੀਂ ਕਰ ਰਹੇ। ਕੁਝ ਵੀ ਅਗਰ ਉਹਨਾਂ ਤੋਂ ਸਵਾਲ ਪੁੱਛਿਆ ਜਾਂਦਾ ਤਾਂ ਉਹਨਾਂ ਵੱਲੋਂ ਇੱਕੋ ਜਵਾਬ ਦਿੱਤਾ ਜਾਂਦਾ ਹੈ ਕਿ ਮੈਨੂੰ ਨਹੀਂ ਪਤਾ। ਸੋ ਸਿੱਧੇ ਤੌਰ ਦੇ ਉੱਤੇ ਜਿਹੜਾ ਹੈ ਈਡੀ ਵੱਲੋਂ ਇਹ ਵੀ ਗੱਲ ਆਖੀ ਗਈ ਕਿ ਹੁਣ ਰਿਮਾਂਡ ਨਹੀਂ, ਹੁਣ ਸਾਨੂੰ ਜੁਡੀਸ਼ੀਅਲ ਕਸਟਡੀ ਚਾਹੀਦੀ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਜਿਹੜਾ ਹੈ ਪੂਰਨ ਤੌਰ ਦੇ ਉੱਤੇ ਨਹੀਂ ਦੱਸ ਰਹੇ, ਪੂਰੇ ਜਿਹੜੇ ਤੱਥ ਹੈ ਉਹ ਸਾਹਮਣੇ ਨਹੀਂ ਰੱਖ ਰਹੇ, ਜੋ ਕਿ ਸਿੱਧੇ ਤੌਰ ਦੇ ਉੱਤੇ ਈਡੀ ਦੇ ਦੋਸ਼ ਲਗਾਏ ਗਏ ਨੇ। ਪਰ ਉੱਥੇ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਜੋ ਇਸ ਕੇਸ ਦੇ ਵਿੱਚ ਚੀਜ਼ਾਂ ਸਾਹਮਣੇ ਆਈਆਂ ਨੇ, ਜੋ ਇਸ ਕੇਸ ਦੇ ਵਿੱਚ ਕਹਿ ਲਈਏ ਕਿ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ, ਉਸ ਦੇ ਵਿੱਚ ਜੋ ਗੱਲ ਕਰੀਏ ਤਾਂ ਅਰਵਿੰਦ ਕੇਜਰੀਵਾਲ ਨੇ ਵੀ ਸਿੱਧੇ ਤੌਰ ਦੇ ਉੱਤੇ ਇਹ ਗੱਲ ਆਖੀ ਹੈ ਕਿ ਜੋ ਵੀ ਚੀਜ਼ਾਂ ਹੋ ਰਹੀਆਂ ਨੇ ਇਹ ਸਭ ਸਾਜ਼ਿਸ਼ ਦਾ ਹਿੱਸਾ ਨੇ। ਉੱਥੇ ਦੂਜੇ ਪਾਸੇ ਜਦੋਂ ਇਹ ਪੂਰੀ ਸੁਣਵਾਈ ਜਦੋਂ ਹੋਈ ਹੈ, ਸੁਣਵਾਈ ਤੋਂ ਬਾਅਦ ਜਿਹੜਾ ਹੈ ਕੋਰਟ ਵੱਲੋਂ ਇਹ ਫੈਸਲਾ ਲਿਆ ਗਿਆ 15 ਤਰੀਕ ਤੱਕ, ਯਾਨੀ ਕਿ 15 ਅਪ੍ਰੈਲ ਤੱਕ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਰਹਿਣਗੇ, ਜੋ ਕਿ ਫੈਸਲਾ ਰਾਊਜ਼ ਐਵਨਿਊ ਕੋਰਟ ਵੱਲੋਂ ਲਿਆ ਗਿਆ। ਔਰ ਈਡੀ ਇਸ ਦੇ ਉੱਤੇ ਜਿਹੜੀ ਹੈ ਜਦੋਂ ਕਸਟਡੀ 'ਚ ਹੋਣਗੇ, ਈਡੀ ਕਿਸ ਤਰੀਕੇ ਨਾਲ ਜਾਂਚ ਕਰਦੀ ਹੈ, ਇਹ ਕਿਤੇ ਨਾ ਕਿਤੇ ਇਸ ਵਕਤ ਇੱਕ ਵੱਡਾ ਜਿਹੜਾ ਕਹਿ ਲਈਏ ਕਿ ਸਵਾਲ ਇੱਥੇ ਬਣਿਆ ਹੋਇਆ ਜ਼ਰੂਰ ਨਜ਼ਰ ਆ ਰਿਹਾ। ਹਾਲਾਂਕਿ ਈਡੀ ਵੱਲੋਂ ਸ਼ੁਰੂ ਤੋਂ ਜਿਹੜੀ ਹੈ ਜੁਡੀਸ਼ੀਅਲ ਕਸਟਡੀ ਦੀ ਮੰਗ ਜਿਹੜੀ ਹੈ, ਨਿਆਂਇਕ ਹਿਰਾਸਤ ਦੀ ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ ਤੇ ਉਸ ਨਿਆਂਇਕ ਹਿਰਾਸਤ ਦੀ ਮੰਗ ਨੂੰ ਕਿਤੇ ਨਾ ਕਿਤੇ ਕੋਰਟ ਜਿਹੜੀ ਹੈ ਉਹ ਮੰਨਦੀ ਹੋਈ ਨਜ਼ਰ ਆਈ ਹੈ। ਔਰ 15 ਅਪ੍ਰੈਲ ਤੱਕ ਦਾ ਜਿਹੜਾ ਨਿਆਂਇਕ ਹਿਰਾਸਤ ਦਾ ਜਿਹੜਾ ਫਤਵਾ ਜਿਹੜਾ ਕਹਿ ਸਕਦੇ ਹਾਂ ਕਿ ਕੋਰਟ ਵੱਲੋਂ ਜਿਹੜਾ ਅਰਵਿੰਦ ਕੇਜਰੀਵਾਲ ਦੇ ਖਿਲਾਫ ਜਿਹੜਾ ਸੁਣਾਇਆ ਗਿਆ ਔਰ ਹੁਣ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ 15 ਅਪ੍ਰੈਲ ਤੱਕ ਨਿਆਂਇਕ ਹਿਰਾਸਤ 'ਚ ਰਹਿਣਗੇ। ਹਾਲਾਂਕਿ ਜੋ ਖਬਰਾਂ ਸਾਹਮਣੇ ਆਈਆਂ ਨੇ ਕਿ ਜਦੋਂ ਅਰਵਿੰਦ ਕੇਜਰੀਵਾਲ ਨੂੰ ਨਿਆਂਇਕ ਹਿਰਾਸਤ ਦੱਸੀ ਗਈ ਤਾਂ ਕੁਝ ਇੱਕ ਚੀਜ਼ਾਂ ਦੀ ਮੰਗ ਜਿਹੜੀ ਹੈ ਅਰਵਿੰਦ ਕੇਜਰੀਵਾਲ ਨੇ ਇੱਥੇ ਜ਼ਰੂਰ ਰੱਖੀ ਹੈ। ਖਾਸ ਕਰਕੇ ਜੇਕਰ ਗੱਲ ਕਰੀਏ ਤਾਂ ਇੱਕ ਐਪਲੀਕੇਸ਼ਨ ਜਿਹੜੀ ਹੈ ਉਹ ਜ਼ਰੂਰ ਦਿੱਤੀ ਗਈ ਅਰਵਿੰਦ ਕੇਜਰੀਵਾਲ ਵੱਲੋਂ ਕਿ ਹਿਰਾਸਤ ਵਿੱਚ ਉਹਨਾਂ ਨੂੰ ਕੁਝ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ, ਫਿਰ ਜਿਹਦੇ ਵਿੱਚ ਉਹਨਾਂ ਦੀ ਜਿਹੜੀ ਡਾਈਟ ਹੈਗੀ ਹੈ, ਜਿਹੜਾ ਖਾਣ ਪੀਣ ਹੈ, ਉਸ ਦਾ ਜ਼ਿਕਰ ਇੱਥੇ ਕੀਤਾ ਗਿਆ, ਦਵਾਈਆਂ ਦਾ ਜ਼ਿਕਰ ਕੀਤਾ ਗਿਆ ਔਰ ਕਿਤਾਬਾਂ ਦਾ ਜ਼ਿਕਰ ਇੱਥੇ ਕੀਤਾ ਗਿਆ ਕਿ ਅਰਵਿੰਦ ਕੇਜਰੀਵਾਲ ਨੂੰ ਕੁਝ ਕਿਤਾਬਾਂ ਜਿਹੜੀਆਂ ਨੇ ਚਾਹੀਦੀਆਂ ਨੇ, ਉਹ ਕਿਤਾਬਾਂ ਜਿਹੜੀਆਂ ਨੇ ਉਹ ਪਹੁੰਚਾਈਆਂ ਜਾਣ। ਔਰ ਇੱਕ ਲਾਕੇਟ ਦਾ ਜ਼ਿਕਰ ਇੱਥੇ ਕੀਤਾ ਗਿਆ, ਜੋ ਅਰਵਿੰਦ ਕੇਜਰੀਵਾਲ ਦਾ ਕਹਿਣਾ ਕਿ ਇੱਕ ਧਾਰਮਿਕ ਲਾਕੇਟ ਹੈਗਾ ਉਹਨਾਂ ਦਾ, ਉਹ ਲਾਕੇਟ ਜਿਹੜਾ ਜੁਡੀਸ਼ੀਅਲ ਕਸਟਡੀ ਦੇ ਵਿੱਚ ਨਾਲ ਮੰਗਣ ਦੀ ਜਿਹੜੀ ਰੱਖੀ ਗਈ ਹੈ। ਔਰ ਸਭ ਤੋਂ ਵੱਡੀ ਗੱਲ ਇੱਥੇ ਇਹ ਕੀਤੀ ਗਈ ਹੈ ਕਿ ਤਿੰਨ ਕਿਤਾਬਾਂ ਦਾ ਜ਼ਿਕਰ ਇੱਥੇ ਜ਼ਰੂਰ ਆਇਆ ਹੈ ਕਿ ਤਿੰਨ ਕਿਤਾਬਾਂ ਜਿਹੜੀਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਭਗਵਤ ਗੀਤਾ ਹੈਗੀ ਹੈ, ਜੋ ਕਿ ਹਿੰਦੂ ਧਰਮ ਦੀ ਬਹੁਤ ਕਹਿ ਲਈਏ ਕਿ ਇੱਕ ਵੱਡਾ ਜਿਹੜਾ ਕਿਤਾਬ ਹੈਗੀ ਹੈ, ਰਿਲੀਜੀਅਸ ਕਿਤਾਬ ਹੈਗੀ, ਉੱਥੇ ਹੀ ਰਾਮਾਇਣ ਦਾ ਇੱਥੇ ਜ਼ਿਕਰ ਕੀਤਾ ਗਿਆ। ਔਰ ਤੀਸਰੀ ਕਿਤਾਬ ਜੋ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਕਹਿ ਸਕਦੇ ਕਿ ਸਿੰਬੋਲਿਕ ਇਸ ਨੂੰ ਕਹਿ ਸਕਦੇ ਹਾਂ ਕਿ ਉਹਦੇ ਵਿੱਚ ਲਿਖਿਆ ਹੋਇਆ, ਜੋ ਸਿੰਬੋਲਿਕ ਚੀਜ਼ਾਂ ਲਿਖੀਆਂ ਹੋਈਆਂ ਨੇ, ਜੋ ਕਿ ਹੈ how prime ministers decide. ਸੋ ਇਹ ਤਿੰਨ ਕਿਤਾਬਾਂ ਜਿਹੜੀਆਂ ਨੇ ਅਰਵਿੰਦ ਕੇਜਰੀਵਾਲ ਵੱਲੋਂ ਜੁਡੀਸ਼ੀਅਲ ਕਸਟਡੀ ਦੇ ਦੌਰਾਨ ਜਿਹੜੀ ਹੈ ਉਹ ਮੰਗੀ ਗਈ ਹੈ ਔਰ ਇਸ ਦੇ ਉੱਤੇ ਕੋਰਟ ਜਿਹੜੀ ਹੈ ਬਹੁਤ ਹੀ ਜਲਦ ਹੋ ਸਕਦਾ ਕਿ ਇਸ ਦੇ ਉੱਤੇ ਆਰਡਰਸ ਵੀ ਜਿਹੜੇ ਨੇ ਉਹ ਵੀ ਇੱਥੇ ਆਉਂਦੇ ਹੋਏ ਨਜ਼ਰ ਆ ਸਕਦੇ ਨੇ। ਪਰ ਉੱਥੇ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਅੱਜ ਇੱਕ ਕਹਿ ਸਕਦੇ ਕਿ ਵੱਡਾ ਫੈਸਲਾ ਰਾਊਜ਼ ਐਵਨਿਊ ਕੋਰਟ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਲਿਆ ਗਿਆ ਔਰ ਅਰਵਿੰਦ ਕੇਜਰੀਵਾਲ ਜਿਹੜੇ ਨੇ ਹੁਣ 15 ਅਪ੍ਰੈਲ ਤੱਕ ਨਿਆਂਇਕ ਹਿਰਾਸਤ 'ਚ ਰਹਿਣਗੇ।
ਸਾਹਿਲ, ਪੇਸ਼ੀ ਦੌਰਾਨ ਹੋਰ ਕੀ ਕੁਝ ਵੱਡੇ ਖੁਲਾਸੇ ਜਿਹੜੇ ਨੇ ਉਹ ਸਾਹਮਣੇ ਨਿਕਲ ਕੇ ਆਏ ਨੇ?
ਬਿਲਕੁਲ, ਜਦੋਂ ਅੱਜ ਪੇਸ਼ੀ ਹੋ ਰਹੀ ਸੀ ਤਾਂ ਉਸ ਵਕਤ ਖਾਸ ਕਰਕੇ ਜੇਕਰ ਗੱਲ ਕਰੀਏ ਤਾਂ ਇੱਕੋ ਗੱਲ ਜਿਹੜੀ ਬਾਰ-ਬਾਰ ਈਡੀ ਵੱਲੋਂ ਇਹ ਗੱਲ ਆਖੀ ਗਈ ਕਿ ਕੁਝ ਵੀ ਅਗਰ ਸਵਾਲ ਜਿਹੜਾ ਅਰਵਿੰਦ ਕੇਜਰੀਵਾਲ ਨੂੰ ਕੀਤਾ ਜਾਂਦਾ ਹੈ, ਖਾਸ ਕਰਕੇ ਜਿਹੜੀ ਸਟੇਟਮੈਂਟ ਦਿੱਤੀ ਜਾਂਦੀ ਹੈ, ਸਟੇਟਮੈਂਟ ਦਾ ਜਿਹੜਾ ਹੈ ਗੱਲ ਕੀਤੀ ਜਾਂਦੀ ਹੈ ਕਿ ਜਿਹੜੀਆਂ ਸਟੇਟਮੈਂਟਸ ਅਰਵਿੰਦ ਕੇਜਰੀਵਾਲ ਵੱਲੋਂ ਦਿੱਤੀਆਂ ਗਈਆਂ ਨੇ ਉਸ ਦਾ ਜ਼ਿਕਰ ਇੱਥੇ ਕੀਤਾ ਗਿਆ। ਕਹਿ ਰਹੇ ਨੇ ਕਿ ਸ਼ਾਇਦ ਇਹਨਾਂ ਸਟੇਟਮੈਂਟਸ ਨੂੰ ਆਧਾਰ ਬਣਾ ਕੇ ਜਿਹੜਾ ਅੱਗੇ ਸਮੇਂ ਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਕਿ ਜੁਡੀਸ਼ੀਅਲ ਕਸਟਡੀ ਦੀ ਗੱਲ ਆਈ ਹੈ, ਉਸ ਤੋਂ ਬਾਅਦ ਸਿੱਧੇ ਤੌਰ ਦੇ ਉੱਤੇ ਈਡੀ ਇਹ ਕਹਿੰਦੀ ਹੋਈ ਨਜ਼ਰ ਆਈ ਹੈ ਕਿ ਕਿਸੇ ਵੀ ਤਰੀਕੇ ਦਾ ਕੋਆਪਰੇਸ਼ਨ ਜਿਹੜਾ ਹੈ ਉਹ ਅਰਵਿੰਦ ਕੇਜਰੀਵਾਲ ਵੱਲੋਂ ਨਹੀਂ ਕੀਤਾ ਗਿਆ। ਔਰ ਵੱਡੀ ਗੱਲ ਜਿੱਥੇ ਜੋ ਚੀਜ਼ਾਂ ਇੱਥੇ ਦੱਸੀਆਂ ਗਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਪੂਰੀ ਇਨਵੈਸਟੀਗੇਸ਼ਨ, ਪੁੱਛਤਾਛ ਜਿਹੜੀ ਅਰਵਿੰਦ ਕੇਜਰੀਵਾਲ ਵੱਲੋਂ ਕੀਤੀ। ਹਾਲਾਂਕਿ ਅਰਵਿੰਦ ਕੇਜਰੀਵਾਲ ਦਾ ਸਿੱਧੇ ਤੌਰ ਦੇ ਉੱਤੇ ਕਹਿਣਾ ਹੈ ਕਿ ਜਿਹੜੀ ਕਿ ਜਿਹੜੀ ਅਸਲ ਇਨਵੈਸਟੀਗੇਸ਼ਨ ਹੈ ਉਹ ਈਡੀ ਨਹੀਂ ਕਰ ਰਹੀ, ਇਨਵੈਸਟੀਗੇਸ਼ਨ ਜਿਸ ਤਰੀਕੇ ਨਾਲ ਈਡੀ ਨੂੰ ਕਰਨੀ ਚਾਹੀਦੀ ਹੈ ਉਸ ਦੇ ਬਾਬਤ ਈਡੀ ਗੱਲ ਨਹੀਂ ਕਰ ਰਹੀ। ਔਰ ਕਹਿ ਰਹੇ ਨੇ ਕਿ ਜੇ ਈਡੀ ਸਹੀ ਤਰੀਕੇ ਨਾਲ ਇਨਵੈਸਟੀਗੇਸ਼ਨ ਕਰੇ ਤਾਂ ਉਹ ਪੂਰਾ ਕੋਆਪਰੇਟ ਕਰਨ ਨੂੰ ਤਿਆਰ ਵੀ ਨੇ ਔਰ ਹਰ ਤਰੀਕੇ ਦੇ ਨਾਲ ਇਸ ਛਾਨਬੀਨ ਦੇ ਵਿੱਚ ਕੋਆਪਰੇਟ ਕਰ ਵੀ ਰਹੇ ਨੇ। ਪਰ ਈਡੀ ਵੱਲੋਂ ਲਗਾਤਾਰ ਇਹ ਦੋਸ਼ ਲਗਾਏ ਜਾ ਰਹੇ ਨੇ, ਕਹਿੰਦੇ ਰਹੇ ਕਿ ਕਿਸੇ ਵੀ ਤਰੀਕੇ ਦਾ ਕੋਆਪਰੇਸ਼ਨ ਜਿਹੜਾ ਅਰਵਿੰਦ ਕੇਜਰੀਵਾਲ ਵੱਲੋਂ ਇੱਥੇ ਨਹੀਂ ਕੀਤਾ ਜਾ ਰਿਹਾ, ਜੋ ਕਿ ਅੱਜ ਸੁਣਵਾਈ ਦਾ ਜਿਹੜਾ ਕਹਿ ਸਕਦੇ ਕਿ ਮੇਨ ਪੱਖ ਰਿਹਾ। ਔਰ ਦੂਜਾ ਸਭ ਤੋਂ ਵੱਡੀ ਗੱਲ, ਇਸੇ ਕਰਕੇ ਸ਼ਾਇਦ ਈਡੀ ਵੱਲੋਂ ਅੱਜ ਜਿਹੜੀ ਜੁਡੀਸ਼ੀਅਲ ਕਸਟਡੀ ਦੀ ਮੰਗ ਜਿਹੜੀ ਇੱਥੇ ਰੱਖੀ ਗਈ, ਨਿਆਂਇਕ ਹਿਰਾਸਤ ਦੀ ਮੰਗ ਰੱਖੀ ਗਈ, ਜਿਸ ਨੂੰ ਕਿ ਰਾਊਸ ਐਵਨਿਊ ਕੋਰਟ ਨੇ ਪ੍ਰਵਾਨ ਕੀਤਾ ਔਰ 15 ਅਪ੍ਰੈਲ ਤੱਕ ਦੀ ਜੁਡੀਸ਼ੀਅਲ ਕਸਟਡੀ ਦੇ ਉੱਤੇ ਜਿਹੜਾ ਹੈ ਅਰਵਿੰਦ ਕੇਜਰੀਵਾਲ ਨੂੰ ਭੇਜ ਦਿੱਤਾ ਗਿਆ।
ਹੋ ਗਈ ਹੈ, ਕਿਉਂਕਿ ਲਗਾਤਾਰ ਇੱਥੇ ਈਡੀ ਦੇ ਵੱਲੋਂ ਇਹੀ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਕੇਜਰੀਵਾਲ ਜਿਹੜੇ ਨੇ ਉਹ ਸਹਿਯੋਗ ਨਹੀਂ ਕਰ ਰਹੇ, ਸਾਡੇ ਸਵਾਲਾਂ ਦੇ ਇੱਥੇ ਜਵਾਬ ਜਿਹੜੇ ਨੇ ਕੇਜਰੀਵਾਲ ਵੱਲੋਂ ਨਹੀਂ ਦਿੱਤੇ ਜਾ ਰਹੇ।
ਬਿਲਕੁਲ, ਜਿੱਥੇ ਲਗਾਤਾਰ ਜ਼ਿਕਰ ਕੀਤਾ ਜਾ ਰਿਹਾ ਸੀਗਾ ਕਿ ਅਰਵਿੰਦ ਕੇਜਰੀਵਾਲ, ਕਿਉਂਕਿ ਲਗਾਤਾਰ ਈਡੀ ਇਹ ਜ਼ਿਕਰ ਕਰਦੀ ਹੋਈ ਨਜ਼ਰ ਆ ਰਹੀ, ਕਹਿ ਰਹੀ ਹੈ ਕਿ ਜੇਕਰ ਅਰਵਿੰਦ ਕੇਜਰੀਵਾਲ ਨੂੰ ਕੋਈ ਵੀ ਸਵਾਲ ਇੱਥੇ ਪੁੱਛਿਆ ਜਾਂਦਾ ਤਾਂ ਅਰਵਿੰਦ ਕੇਜਰੀਵਾਲ ਉਸ ਦਾ ਜਵਾਬ ਜਿਹੜਾ ਹੈ ਨਹੀਂ ਦੇ ਰਹੇ, ਜੋ ਕਿ ਈਡੀ ਦਾ ਕਹਿਣਾ ਹੈ। ਔਰ ਹਾਲਾਂਕਿ ਇੱਥੇ ਜਦੋਂ ਅਰਵਿੰਦ ਕੇਜਰੀਵਾਲ ਦੀ ਜਿੱਥੇ ਤੱਕ ਗੱਲ ਕਰੀਏ, ਜਦੋਂ ਉਹ ਕੋਰਟ ਤੋਂ ਬਾਹਰ ਆਏ ਨੇ ਤਾਂ ਸਿੱਧੇ ਤੌਰ ਦੇ ਉੱਤੇ ਉਹਨਾਂ ਵੱਲੋਂ ਇੱਕ ਗੱਲ ਆਖੀ ਕਿ ਜੋ ਦੇਸ਼ ਦੇ ਪ੍ਰਧਾਨ ਮੰਤਰੀ ਇਸ ਵਕਤ ਕਰ ਰਹੇ ਨੇ, ਸਿੱਧੇ ਤੌਰ ਦੇ ਉੱਤੇ ਨਿਸ਼ਾਨਾ ਅਰਵਿੰਦ ਜਿਹੜਾ ਹੈ ਪੀਐਮ ਮੋਦੀ ਦੇ ਉੱਤੇ ਸਾਧਿਆ ਔਰ ਕਿਹਾ ਕਿ ਜੇ ਜੋ ਵੀ ਗੱਲਬਾਤ ਇੱਥੇ ਕੀਤੀ ਜਾ ਰਹੀ ਹੈ, ਜੋ ਵੀ ਇੱਥੇ ਕਹਿ ਰਹੇ ਨੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਕੀਤਾ ਜਾ ਰਿਹਾ, ਉਹ ਦੇਸ਼ ਲਈ ਗਲਤ ਹੈ। ਇਹ ਕੁਝ ਇੱਕ ਬਿਆਨ ਜਿਹੜੇ ਨੇ ਅਰਵਿੰਦ ਕੇਜਰੀਵਾਲ ਜਦੋਂ ਕੋਰਟ ਤੋਂ ਬਾਹਰ ਆ ਰਹੇ ਸੀ ਉਸ ਵਕਤ ਇਹ ਬਿਆਨ ਜਿਹੜੇ ਕਿਤੇ ਨਾ ਕਿਤੇ ਅਰਵਿੰਦ ਕੇਜਰੀਵਾਲ ਦੇ ਸਾਹਮਣੇ ਆਏ ਨੇ। ਔਰ ਕਸਟਡੀ ਨੂੰ ਲੈ ਕੇ ਜਿੱਥੇ ਤੱਕ ਗੱਲ ਕੀਤੀ ਜਾਂਦੀ ਹੈ ਜਾਂ ਫਿਰ ਗੱਲ ਕਰੀਏ ਇੱਕ ਤਾਂ ਹਿਰਾਸਤ ਨੂੰ ਲੈ ਕੇ ਗੱਲ ਕੀਤੀ ਜਾਂਦੀ ਹੈ, ਤਾਂ ਇਸ ਪਿਛਲੇ ਮਹੀਨੇ ਜਿਹੜਾ ਹੈ ਅਰਵਿੰਦ ਕੇਜਰੀਵਾਲ ਨੂੰ ਜਿਹੜਾ 21 ਤਰੀਕ ਨੂੰ ਜਿਹੜਾ ਹੈ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ। 21 ਤਰੀਕ ਨੂੰ ਹਿਰਾਸਤ 'ਚ ਲੈਣ ਤੋਂ ਬਾਅਦ 22 ਤਰੀਕ ਨੂੰ ਜਿਹੜਾ ਰਾਊਸ ਐਵਨਿਊ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ। 28 ਤਰੀਕ ਤੱਕ ਜਿਹੜਾ ਹੈ ਰਿਮਾਂਡ, ਪਹਿਲਾ ਰਿਮਾਂਡ ਜਿਹੜਾ ਲਿੱਤਾ ਜਾਂਦਾ ਈਡੀ ਵੱਲੋਂ, ਉਸ ਦੇ ਵਿੱਚ ਜਿਹੜਾ ਹੈ ਜਦੋਂ ਅਗਲੀ ਵਾਰ ਦੀ ਵਾਰੀ ਆਉਂਦੀ ਹੈ ਤਾਂ ਰਾਊਸ ਐਵਨਿਊ ਕੋਰਟ ਦੇ ਵਿੱਚ 28 ਤਰੀਕ ਨੂੰ ਫੇਰ ਇੱਕ ਵਾਰੀ ਪੇਸ਼ ਕੀਤਾ ਜਾਂਦਾ। ਪੇਸ਼ ਕਰਨ ਤੋਂ ਬਾਅਦ ਇੱਕੋ ਗੱਲ ਜਿਹੜੀ ਈਡੀ ਲਗਾਤਾਰ ਕਹਿੰਦਾ ਹੋਇਆ ਨਜ਼ਰ ਆ ਰਿਹਾ ਕਿ ਅਰਵਿੰਦ ਕੇਜਰੀਵਾਲ ਕੋਆਪਰੇਟ ਨਹੀਂ ਕਰ ਰਹੇ, ਕੋਈ ਵੀ ਅਗਰ ਸਵਾਲ ਪੁੱਛਦੇ ਤਾਂ ਜਵਾਬ ਸਿਰਫ ਇਹੀ ਦਿੱਤਾ ਜਾਂਦਾ ਕਿ ਮੈਨੂੰ ਨਹੀਂ ਪਤਾ। ਸੋ ਇਸ ਦੇ ਉੱਤੇ ਜਿਹੜਾ ਲਗਾਤਾਰ ਗੱਲ ਕੀਤੀ ਜਾ ਰਹੀ ਹੈ ਔਰ ਲਗਾਤਾਰ ਇਹ ਵੀ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਜਿਹੜੇ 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 ਕਹਿ ਸਕਦੇ ਕਿ ਜਿਹੜੇ ਸਰਕਾਰੀ ਗਵਾਹ ਬਣੇ ਨੇ ਉਹਨਾਂ ਦੀ ਸਟੇਟਮੈਂਟਸ ਦਾ ਲਗਾਤਾਰ ਇੱਥੇ ਜ਼ਿਕਰ ਕੀਤਾ ਜਾਂਦਾ ਔਰ ਇਸ ਪੂਰੀ ਲਿਕਰ ਪਾਲਿਸੀ ਨੂੰ ਲੈ ਕੇ ਲਗਾਤਾਰ ਜ਼ਿਕਰ ਇੱਥੇ ਕੀਤਾ ਜਾ ਰਿਹਾ। ਹਾਲਾਂਕਿ ਅਰਵਿੰਦ ਕੇਜਰੀਵਾਲ ਪਹਿਲਾਂ ਵੀ ਜਦੋਂ ਬੀਤੀ ਸੁਣਵਾਈ ਹੋਈ ਸੀ ਉਸ ਦੇ ਵਿੱਚ ਵੀ ਇਹ ਗੱਲ ਕਹਿੰਦੇ ਹੋਏ ਨਜ਼ਰ ਆਏ ਸੀਗੇ ਕਿ ਕਿਸੇ ਵੀ ਤਰੀਕੇ ਦਾ ਜਿਹੜਾ ਇਲੀਗੈਲਿਟੀ ਜਿਹੜੀ ਹੈ ਨਾ ਹੀ ਇਸ ਲਿਕਰ ਪਾਲਿਸੀ ਦੇ ਵਿੱਚ ਹੈ ਔਰ ਨਾ ਹੀ ਇਸ ਲਿਕਰ ਪਾਲਿਸੀ ਨੂੰ ਲਾਗੂ ਕਰਨ ਦੇ ਵਿੱਚ ਸੀਗੀ। ਸੋ ਉਸ ਨੂੰ ਲੈ ਕੇ ਵੀ ਸਿੱਧੇ ਤੌਰ ਦੇ ਉੱਤੇ ਗੱਲਾਂ ਜਿਹੜੀਆਂ ਅਰਵਿੰਦ ਕੇਜਰੀਵਾਲ ਵੱਲੋਂ ਪਿਛਲੀ ਸੁਣਵਾਈ ਦੇ ਵਿੱਚ ਕਹੀਆਂ ਗਈਆਂ ਸੀਗੀਆਂ, ਜਿਸ ਤੋਂ ਬਾਅਦ ਉਸ ਸੁਣਵਾਈ ਦੇ ਵਿੱਚ ਜਿਹੜਾ ਰਿਮਾਂਡ ਜਿਹੜਾ ਉਹ ਵਧਾ ਕੇ 1 ਤਰੀਕ ਤੱਕ ਕਰ ਦਿੱਤਾ ਗਿਆ ਸੀਗਾ, ਜਿਸ ਤੋਂ ਬਾਅਦ ਅੱਜ ਜਿਹੜੀ ਇਹ ਪੇਸ਼ੀ ਹੋਈ ਹੈ ਇੱਕ ਵਾਰੀ ਫਿਰ ਈਡੀ ਵੱਲੋਂ ਇੱਕੋ ਹੀ ਜਿਹੜਾ ਹੈ ਬਾਰ-ਬਾਰ ਗੱਲ ਕਹੀ ਗਈ ਕਿ ਅਰਵਿੰਦ ਕੇਜਰੀਵਾਲ ਜਿਹੜੇ ਨੇ ਜਦੋਂ ਵੀ ਕੋਈ ਪੁੱਛਤਾਛ ਕਰ ਰਹੇ ਆ, ਜਦੋਂ ਵੀ ਕੋਈ ਸਵਾਲ ਅਰਵਿੰਦ ਕੇਜਰੀਵਾਲ ਨੂੰ ਕੀਤਾ ਜਾਂਦਾ, ਉਸ ਸਵਾਲ ਦਾ ਜਵਾਬ।
ਜੀ ਸਾਹਿਲ, ਤੁਹਾਨੂੰ ਰੋਕਣਾ ਚਾਹਾਂਗੇ ਇੱਥੇ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਅਹਿਬਾਬ ਗਰੇਵਾਲ ਇਸ ਵਕਤ ਜੁੜ ਚੁੱਕੇ ਨੇ। ਅਹਿਬਾਬ ਜੀ, ਜਿਸ ਤਰ੍ਹਾਂ ਅੱਜ ਨਿਆਇਕ ਹਿਰਾਸਤ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੂੰ ਭੇਜਿਆ ਗਿਆ, ਤਾਂ ਕਿਸ ਤਰ੍ਹਾਂ ਵੇਖਦੇ ਹੋ ਇਸ ਨੂੰ?
ਦੇਖੋ ਜੀ, ਇਹ ਤਾਂ ਜੁਡੀਸ਼ੀਅਲ ਪ੍ਰੋਸੈਸ ਹੈ, ਪ੍ਰੋਸੈਸ ਤਾਂ ਚੱਲਣਾ ਹੀ ਸੀ। ਇਹ ਕੇਸ ਤਾਂ ਸਾਰਾ ਪੋਲੀਟੀਕਲ ਵਿੱਚ ਹੰਟ ਹੈ, ਤਾਂ ਹੁਣ ਬੜਾ ਕਲੀਅਰ, ਸਭ ਨੂੰ ਸਪਸ਼ਟ ਹੈ ਕਿ 60 ਕਰੋੜ ਰੁਪਇਆ ਵੀ ਲਿਆ ਤੇ ਐਫੀਡੇਵਿਟ ਵੀ ਲਿਆ ਗਲ ਅੰਗੂਠਾ ਦੇ ਕੇ ਪ੍ਰਾਇਮਰੀ ਗਵਾਹ ਤੋਂ, ਦੂਜਿਆਂ ਨੂੰ ਐਮਪੀ ਦੀ ਟਿਕਟ ਦੇਤੀ। ਸੋ ਇਹ ਤਾਂ ਬੜਾ ਕਲੀਅਰ ਹੈ। ਇਹ ਜਿਹੜਾ ਐਕਟ ਹੈ PMLA act, ਉਹਦੇ ਜੋ ਇਹ ਚੇਂਜਸ ਲਏ ਸੀ, ਉਹਦਾ ਸਦਕਾ ਆਪੋਜੀਸ਼ਨ ਨੂੰ ਫੜ ਕੇ ਅੰਦਰ ਦੇ ਰਹੇ, ਪਰ ਇਹ ਡਰ ਚੁੱਕੇ ਆ। ਇਹਨਾਂ ਨੂੰ ਪਤਾ ਹੈ ਕਿ ਹੁਣ ਇਹ ਸਿੱਧੇ ਤਰੀਕੇ ਨਾਲ ਜਾਂ ਫੇਅਰ ਮੀਨਸ ਨਾਲ ਲੜਾਈ ਨਹੀਂ ਲੜ ਸਕਦੇ, ਇਸ ਕਰਕੇ ਹਰ ਤਰ੍ਹਾਂ ਦਾ ਹਥਕੰਡਾ ਅਪਣਾ ਰਹੇ। ਇਹ ਪ੍ਰੋਸੈਸ ਹੈ। ਆਫ ਕੋਰਸ, ਜਿਵੇਂ ਇਲੈਕਟੋਰਲ ਬੌਂਡ ਅਨਕਨਸਟੀਟਿਊਸ਼ਨਲ ਘੋਸ਼ਿਤ ਕੀਤੇ ਮਾਨਯੋਗ ਸੁਪਰੀਮ ਕੋਰਟ ਨੇ, ਉਦਾਂ ਹੀ ਆਹ ਜਿਹੜਾ ਐਕਟ ਦੇ ਵਿੱਚ ਚੇਂਜਸ ਨੇ, ਇਹ ਵੀ ਅਨਕਨਸਟੀਟਿਊਸ਼ਨਲ ਘੋਸ਼ਿਤ ਹੋਣਗੀਆਂ ਇਨ ਸਤੰਬਰ। ਐਂਡ ਜਸਟਿਸ ਖੰਨਾ ਆਲਰੇਡੀ ਮਾਨਯੋਗ ਸੁਪਰੀਮ ਕੋਰਟ ਤੇ ਕਹਿ ਚੁੱਕੇ ਨੇ ਕਿ ਇਸ case will not stand in the court for even 2 days. So ਕੋਈ ਗੱਲ ਨਹੀਂ, ਜਿਹੜਾ ਪੋਲੀਟੀਕਲ ਵਿੱਚ ਹੰਟ ਕਰਨੀ ਚਾਹੁੰਦੇ ਕਰ ਲੈਣ। ਹੁਣ ਸਾਨੂੰ ਪਤਾ ਹੈ ਕਿ ਸਾਡੀ ਲੜਾਈ ਸੰਵਿਧਾਨ ਦੀ, ਸੈਕੂਲਰਿਜ਼ਮ ਦੀ ਤੇ ਦੇਸ਼ ਦੇ ਫੈਡਰਲਿਜ਼ਮ ਤੇ ਇੰਸਟੀਟਿਊਸ਼ਨਸ ਨੂੰ ਬਚਾਉਣ ਦੀ ਹੈ, ਤੇ ਦੂਜੇ ਪਾਸੇ ਤਾਕਤਾਂ ਜਿਹੜੀਆਂ ਡਿਕਲੇਅਰ ਕਰਕੇ ਕਹਿੰਦੀਆਂ ਨੇ ਕਿ ਅਸੀਂ ਇਹ ਸਾਰਾ ਕੁਝ ਖਤਮ ਕਰਾਂਗੇ। ਸੋ ਦੇਸ਼ ਦੇ ਲੋਕ ਫੈਸਲਾ ਕਰਨਗੇ, ਜੋ ਕਰਨਾ ਚਾਹੁੰਦੇ ਕਰ ਲੈਣ।
ਜੀ ਗਰੇਵਾਲ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਤਾਂ ਦੱਸ ਦਈਏ ਕਿ ਨਿਆਂਇਕ ਹਿਰਾਸਤ ਦੇ ਵਿੱਚ ਅੱਜ ਅਰਵਿੰਦ ਕੇਜਰੀਵਾਲ ਨੂੰ ਇੱਥੇ ਭੇਜ ਦਿੱਤਾ ਗਿਆ ਦਿੱਲੀ ਦੇ। ਤਾਂ ਸਾਡੇ ਸਹਿਯੋਗੀ ਸਾਡੇ ਨਾਲ ਲਗਾਤਾਰ ਬਣੇ ਹੋਏ ਨੇ ਸਾਹਿਲ ਨਰੂਲਾ। ਸਾਹਿਲ, ਕਿਹਾ ਜਾ ਰਿਹਾ ਹੈ ਕਿ ਜਿਹੜੇ ਸਰਕਾਰੀ ਇੱਥੇ ਆਦੇਸ਼ ਜਿਹੜੇ ਨੇ ਕੇਜਰੀਵਾਲ ਦੇ ਵੱਲੋਂ ਜੇਲ੍ਹ ਦੇ ਵਿੱਚੋਂ ਦਿੱਤੇ ਜਾ ਰਹੇ ਨੇ, ਉਹਨਾਂ ਦੇ ਖਿਲਾਫ ਵੀ ਹਾਈ ਕੋਰਟ ਦੇ ਵਿੱਚ ਇੱਥੇ ਪਟੀਸ਼ਨ ਪਾਈ ਗਈ ਹੈ।
ਬਿਲਕੁਲ, ਇਸ ਦੇ ਖਿਲਾਫ ਵੀ ਇੱਕ PIL ਜਿਹੜੀ ਹੈ ਸੁਰਜੀਤ ਸਿੰਘ ਨਾਮਕ ਇੱਕ ਵਿਅਕਤੀ ਜੋ ਕਿ ਆਪਣੇ ਆਪ ਨੂੰ ਕਿਸਾਨ ਦੱਸਦਾ, ਉਸ ਵੱਲੋਂ ਜਿਹੜੀ ਹੈ ਹਾਈ ਕੋਰਟ ਦੇ ਵਿੱਚ PIL ਪਾਈ ਗਈ ਹੈ ਔਰ ਸਿੱਧੇ ਤੌਰ ਦੇ ਉੱਤੇ ਉੱਥੇ ਵਿੱਚ ਦੋਸ਼ ਜਿਹੜੇ ਨੇ ਅਰਵਿੰਦ ਕੇਜਰੀਵਾਲ ਦੇ ਉੱਤੇ ਲਗਾਏ ਗਏ ਨੇ ਕਿ ਜੇਲ੍ਹ ਦੇ ਵਿੱਚ ਹੁੰਦੇ ਹੋਏ ਜਾਂ ਫਿਰ ਕਸਟਡੀ ਦੇ ਵਿੱਚ ਹੁੰਦੇ ਹੋਏ, ਰਿਮਾਂਡ ਦੇ ਵਿੱਚ ਹੁੰਦੇ ਹੋਏ ਵੀ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਆਰਡਰਸ ਪਾਸ ਕਰ ਰਹੇ ਨੇ। ਉਸ ਦਾ ਵੀ ਜ਼ਿਕਰ ਜਿਹੜਾ ਕਿਤੇ ਨਾ ਕਿਤੇ ਅੱਜ ਹਾਈ ਕੋਰਟ ਦੇ ਵਿੱਚ ਜ਼ਰੂਰ ਹੁੰਦਾ ਹੋਇਆ ਨਜ਼ਰ ਆਇਆ ਔਰ ਸੁਰਜੀਤ ਸਿੰਘ ਨਾਮਕ ਵਿਅਕਤੀ ਵੱਲੋਂ ਜੋ ਕਿ ਆਪਣੇ ਆਪ ਨੂੰ ਕਿਸਾਨ ਦੱਸਦਾ, ਉਸ ਵੱਲੋਂ ਇਹ ਪਟੀਸ਼ਨ ਜਿਹੜੀ ਹੈ ਹਾਈ ਕੋਰਟ ਦੇ ਵਿੱਚ ਪਾਈ ਗਈ ਹੈ, ਜਿਸ ਨੂੰ ਲੈ ਕੇ ਵੀ ਅੱਜ ਸੁਣਵਾਈ ਜਿਹੜੀ ਹੈ ਹੁੰਦੀ ਹੋਈ ਨਜ਼ਰ ਆਈ ਹੈ। ਔਰ ਉਸ ਦੇ ਉੱਤੇ ਵੀ ਕੋਰਟ ਦਾ ਸਿੱਧੇ ਤੌਰ ਦੇ ਉੱਤੇ ਕਹਿਣਾ ਸੀਗਾ ਕਿ ਜਿਹੜੀਆਂ ਵੀ ਲੀਗੈਲਿਟੀਜ਼ ਹੋਣਗੀਆਂ ਇਸ ਦੇ ਉੱਤੇ ਦੇਖਿਆ ਜਾਏਗਾ ਔਰ ਇਸ ਦੇ ਉੱਤੇ ਹੋ ਸਕਦਾ ਹੈ ਕਿ ਈਡੀ ਵੱਲੋਂ ਵੀ ਇੱਕ ਰਿਪੋਰਟ ਜਿਹੜੀ ਹੈ ਉਹ ਕੋਰਟ ਦੇ ਵਿੱਚ ਮੰਗਵਾਈ ਜਾਵੇ ਕਿ ਕੀ ਇਸ ਤਰੀਕੇ ਦੀ ਕੋਈ ਗਤੀਵਿਧੀ ਜਿਹੜੀ ਹੈ ਅਰਵਿੰਦ ਕੇਜਰੀਵਾਲ ਵੱਲੋਂ ਕੀਤੀ ਜਾ ਰਹੀ ਹੈ ਕਿ ਨਹੀਂ ਕੀਤੀ ਜਾ ਰਹੀ। ਉੱਥੇ ਦੂਜੇ ਪਾਸੇ ਅੱਜ ਰਾਊਸ ਐਵਨਿਊ ਕੋਰਟ ਦੇ ਵਿੱਚ ਇੱਕ ਹੋਰ ਜਿਹੜਾ ਤੱਥ ਜਿਹੜਾ ਨਿਕਲ ਕੇ ਜ਼ਰੂਰ ਸਾਹਮਣੇ ਆਇਆ, ਉਸ ਤੱਥ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਈਡੀ ਨੇ ਇੱਕ ਗੱਲ ਆਖੀ ਹੈ ਕਿ ਜੇਕਰ ਕੋਈ ਵੀ ਸਵਾਲ ਜਿਹੜਾ ਹੈ ਅਰਵਿੰਦ ਕੇਜਰੀਵਾਲ ਵੱਲੋਂ ਪੁੱਛਿਆ ਜਾਂਦਾ, ਜਿੱਥੇ ਉਹ ਜਵਾਬ ਦੇ ਰਹੇ ਨੇ ਮੈਨੂੰ ਨਹੀਂ ਪਤਾ, ਉੱਥੇ ਹੀ ਜਿਹੜੇ ਡਿਜੀਟਲ ਡਿਵਾਈਸਸ ਨੇ, ਡਿਜੀਟਲ ਡਿਵਾਈਸਸ ਦੇ ਵਿੱਚ ਹੋ ਸਕਦਾ ਕਿ ਮੋਬਾਈਲ ਫੋਨਸ ਹੋਣ, ਲੈਪਟਾਪਸ ਹੋਣ, ਉਹਨਾਂ ਦੇ ਜਦੋਂ ਪਾਸਵਰਡ ਮੰਗਣ ਦੀ ਗੱਲ ਕੀਤੀ ਜਾ ਰਹੀ ਤਾਂ ਉਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਕਿਹਾ ਗਿਆ ਕਿ ਪਾਸਵਰਡ ਜਿਹੜੇ ਨੇ ਉਹ ਅਰਵਿੰਦ ਕੇਜਰੀਵਾਲ ਵੱਲੋਂ ਸਾਂਝੇ ਨਹੀਂ ਕੀਤੇ ਜਾ ਰਹੇ, ਜੋ ਕਿ ਕਿਤੇ ਨਾ ਕਿਤੇ ਈਡੀ ਵੱਲੋਂ ਜਿਹੜੀ ਕੋਈ ਇਨਵੈਸਟੀਗੇਸ਼ਨ ਜਾਂ ਕੋਈ ਛਾਨਬੀਨ ਕਰਨੀ ਹੈ ਉਸ ਦੇ ਵਿੱਚ ਰੁਕਾਵਟ ਜਿਹੜੀ ਕਿਤੇ ਨਾ ਕਿਤੇ ਪਾਉਂਦੀ ਹੋਈ ਨਜ਼ਰ ਆ ਰਹੀ, ਜਿਸ ਦਾ ਜ਼ਿਕਰ ਜਿਹੜਾ ਇੱਥੇ ਈਡੀ ਵੱਲੋਂ ਕੀਤਾ ਗਿਆ। ਔਰ ਉੱਥੇ ਦੂਜੇ ਪਾਸੇ ਸਿੱਧੇ ਤੌਰ ਦੇ ਉੱਤੇ ਕਿਹਾ ਗਿਆ ਕਿ ਜਿਹੜਾ ਕਸਟਡੀ ਦਾ ਜਿਹੜਾ ਜ਼ਿਕਰ ਇੱਥੇ ਕੀਤਾ ਗਿਆ ਵਾ, ਜੋ ਰੈਫਰੈਂਸ ਦਿੱਤਾ ਗਿਆ, ਉਹ ਇੱਥੇ ਸੈਂਥਿਲ ਬਾਲਾਜੀ ਕੇਸ ਦਾ ਇੱਥੇ ਰੈਫਰੈਂਸ ਜਿਹੜਾ, ਜੋ ਕਿ ਸੁਪਰੀਮ ਕੋਰਟ ਦਾ ਕੇਸ ਸੀਗਾ, ਉਸ ਦਾ ਰੈਫਰੈਂਸ ਵੀ ਦਿੱਤਾ ਗਿਆ ਇੱਥੇ। ਔਰ ਸਿੱਧੇ ਤੌਰ ਦੇ ਉੱਤੇ ਜਿਹੜੀ ਹੈ ਨਿਆਂਇਕ ਹਿਰਾਸਤ ਦੀ ਮੰਗ ਜਿਹੜੀ ਹੈ ਉਹ ਰਾਊਸ ਐਵਨਿਊ ਕੋਰਟ ਦੇ ਵਿੱਚ ਈਡੀ ਵੱਲੋਂ ਕੀਤੀ ਗਈ। ਸੋ ਇਹ ਕੁਝ ਤੱਥ ਜਿਹੜੇ ਨੇ ਅੱਜ ਦੀ ਸੁਣਵਾਈ ਦੇ ਰਹੇ ਨੇ। ਔਰ ਜਿੱਥੇ ਤੱਕ ਰਹੀ ਹਾਈ ਕੋਰਟ ਦੀ ਗੱਲ, ਤਾਂ ਹਾਈ ਕੋਰਟ ਦੇ ਵਿੱਚ ਵੀ ਜਿਹੜਾ ਹੈ ਪੂਰੇ ਇਸ ਜਿਹੜਾ ਜੇਲ੍ਹ ਵਿੱਚੋਂ ਜਾਂ ਫਿਰ ਕਹਿ ਲਈਏ ਰਿਮਾਂਡ ਦੇ ਵਿੱਚੋਂ ਆਰਡਰਸ ਪਾਸ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਦੇ ਵਿੱਚ ਨਾਮ ਮਿਨਿਸਟਰ ਆਤਿਸ਼ੀ ਦਾ ਵੀ ਨਾਮ ਵਿੱਚ ਸਾਹਮਣੇ ਆਇਆ ਕਿ ਜਿਹੜੇ ਆਰਡਰਸ ਪਾਸ ਕਰਕੇ ਉਹ ਮਿਨਿਸਟਰ ਆਤਿਸ਼ੀ ਤੱਕ ਭੇਜੇ ਜਾ ਰਹੇ ਨੇ, ਉਸ ਦਾ ਵੀ ਇਸ ਪੂਰੇ ਇਸ PIL ਦੇ ਵਿੱਚ ਜ਼ਿਕਰ ਕੀਤਾ ਗਿਆ ਹੋਇਆ। ਔਰ ਸਿੱਧੇ ਤੌਰ ਦੇ ਉੱਤੇ ਗੱਲ ਕਰੀਏ ਤਾਂ ਉਸ ਦੇ ਉੱਤੇ ਵੀ ਕੋਰਟ ਇਹ ਗੱਲ ਕਹਿੰਦੀ ਹੋਈ ਨਜ਼ਰ ਆ ਰਹੀ ਕਿ ਪੂਰਨ ਤੌਰ ਦੇ ਉੱਤੇ ਜਿਹੜੀ ਹੈ ਲੀਗੈਲਿਟੀਜ਼ ਚੈੱਕ ਕਰਕੇ ਹੀ ਇਸ ਦੇ ਉੱਤੇ ਕੋਈ ਫੈਸਲਾ ਲਿੱਤਾ ਜਾ ਸਕਦਾ।
ਜੀ ਸਾਹਿਲ, ਤੁਸੀਂ ਨਜ਼ਰ ਜਿਹੜੀ ਹੈ ਇਸ ਖਬਰ ਤੇ ਬਣਾਏ ਰੱਖੋ। ਤਾਂ ਦੱਸ ਦਈਏ ਕਿ ਨਿਆਂਇਕ ਹਿਰਾਸਤ 'ਚ ਅਰਵਿੰਦ ਕੇਜਰੀਵਾਲ ਨੂੰ ਇੱਥੇ ਭੇਜ ਦਿੱਤਾ ਗਿਆ। ਦਿੱਲੀ ਦੀ ਰਾਊਜ਼ ਐਵੇਨਿਊ ਕੋਰਟ ਨੇ ਇਹ ਫੈਸਲਾ ਜਿਹੜਾ ਅੱਜ ਸੁਣਾਇਆ, ਕਿਉਂਕਿ ਅੱਜ ਈਡੀ ਦਾ ਰਿਮਾਂਡ ਜਿਹੜਾ ਕੇਜਰੀਵਾਲ ਨੂੰ 4 ਦਿਨਾਂ ਦਾ ਇੱਥੇ ਕੋਰਟ ਦੇ ਵੱਲੋਂ ਦਿੱਤਾ ਗਿਆ ਸੀ, ਉਹ ਖਤਮ ਹੋ ਚੁੱਕਿਆ ਹੈ। ਤਾਂ ਦੱਸ ਦਈਏ ਕਿ ਤਿਹਾੜ ਜੇਲ੍ਹ ਦੇ ਵਿੱਚ ਹੁਣ ਅਰਵਿੰਦ ਕੇਜਰੀਵਾਲ ਨੂੰ ਇੱਥੇ ਭੇਜਿਆ ਗਿਆ। ਇਹ ਕੋਰਟ ਦੇ ਵੱਲੋਂ ਫੈਸਲਾ ਜਿਹੜਾ ਲਿਆ ਗਿਆ, ਸੁਣਵਾਈ ਇੱਥੇ ਕੀਤੀ ਗਈ ਹੈ। ਤਾਂ 15 ਅਪ੍ਰੈਲ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਸੀਐਮ ਅਰਵਿੰਦ ਕੇਜਰੀਵਾਲ ਨੂੰ ਭੇਜ ਦਿੱਤਾ ਗਿਆ। ਉੱਥੇ ਹੀ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ, ਜੋ ਜੇਲ੍ਹ ਦੇ ਵਿੱਚੋਂ ਸਰਕਾਰੀ ਆਦੇਸ਼ ਇੱਥੇ ਹੀ ਸੀਐਮ ਕੇਜਰੀਵਾਲ ਦੇ ਵੱਲੋਂ ਦਿੱਤੇ ਜਾ ਰਹੇ ਨੇ, ਚਾਹੇ ਉਹ ਪਾਣੀ ਨਾਲ ਸੰਬੰਧਿਤ ਹੋਣ, ਸੀਵੇਜ ਦੇ ਨਾਲ ਜੁੜੇ ਹੋਏ ਹੋਣ, ਤਾਂ ਉਹਨਾਂ ਦੇ ਖਿਲਾਫ ਵੀ ਇੱਥੇ ਸੁਰਜੀਤ ਸਿੰਘ ਯਾਦਵ ਨਾਂ ਦੇ ਵਿਅਕਤੀ ਦੇ ਵੱਲੋਂ ਇੱਥੇ ਪਟੀਸ਼ਨ ਜਿਹੜੀ ਹੈ ਹਾਈ ਕੋਰਟ ਦੇ ਵਿੱਚ ਪਾਈ ਗਈ ਹੈ। ਤੇ ਉੱਥੇ ਉਹਨਾਂ ਵੱਲੋਂ ਕਿਹਾ ਗਿਆ ਕਿ ਈਡੀ ਨੂੰ ਇੱਥੇ ਨਿਰਦੇਸ਼ ਜਿਹੜੇ ਨੇ ਕਿ ਕੇਜਰੀਵਾਲ ਨੂੰ ਇੱਥੇ ਜੇਲ੍ਹ ਦੇ ਵਿੱਚ ਜਿਹੜੀ ਹੈ ਟਾਈਪਿਸਟ ਜਾਂ ਕੰਪਿਊਟਰ ਜਾਂ ਪ੍ਰਿੰਟਰ ਕਿਸੇ ਵੀ ਤਰੀਕੇ ਦਾ ਨਾ ਦਿੱਤਾ ਜਾਵੇ, ਤੇ ਇਹਨਾਂ ਦੇ ਖਿਲਾਫ ਇੱਥੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਜਿਹੜੀ ਆ ਪਾਈ ਗਈ ਹੈ। ਤਾਂ ਦੱਸ ਦਈਏ ਕਿ ਪੀਐਮ ਮੋਦੀ ਜੋ ਕਰ ਰਹੇ ਨੇ ਉਹ ਦੇਸ਼ ਦੇ ਲਈ ਸਹੀ ਨਹੀਂ ਹੈ, ਉਹ ਠੀਕ ਨਹੀਂ ਹੈ। ਅਰਵਿੰਦ ਕੇਜਰੀਵਾਲ ਵੱਲੋਂ ਇੱਥੇ ਪੀਐਮ ਮੋਦੀ ਤੇ ਵੀ ਨਿਸ਼ਾਨੇ ਇੱਥੇ ਸਾਧੇ ਗਏ ਨੇ ਤੇ ਨਾਲ ਹੀ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਰਾਊਜ਼ ਅਵੈਨਿਊ ਕੋਰਟ ਦੇ ਵੱਲੋਂ ਜਿਹੜਾ ਇੱਥੇ ਅਰਵਿੰਦ ਕੇਜਰੀਵਾਲ ਨੂੰ ਭੇਜ ਦਿੱਤਾ ਗਿਆ। ਦਿੱਲੀ ਦੀ ਰਾਊਜ਼ ਅਵੈਨਿਊ ਕੋਰਟ ਦੇ ਵਿੱਚ ਅੱਜ ਪੇਸ਼ੀ ਹੋਈ ਤੇ ਪੇਸ਼ੀ ਦੌਰਾਨ ਇਹ ਸੁਣਵਾਈ ਜਿਹੜੀ ਹੈ ਰਾਊਜ਼ ਅਵੈਨਿਊ ਕੋਰਟ ਨੇ ਕੀਤੀ ਤੇ ਜੇਲ੍ਹ ਦੇ ਵਿੱਚ ਰਮਾਇਣ ਮਹਾਭਾਰਤ ਮੁਹੱਈਆ ਕਰਾਉਣ ਦੀ ਇੱਥੇ ਮੰਗ ਜਿਹੜੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਕੀਤੀ ਗਈ ਹੈ। ਤੇ ਉੱਥੇ how prime minister decide ਦੀ ਵੀ ਇੱਥੇ ਜਿਹੜੀ ਆ ਕਈ ਤਰ੍ਹਾਂ ਦੀਆਂ ਕਿਤਾਬਾਂ ਦੀ ਇੱਥੇ ਮੰਗ ਜਿਹੜੀ ਹੈ ਅਰਵਿੰਦ ਕੇਜਰੀਵਾਲ ਦੇ ਵੱਲੋਂ ਕੀਤੀ ਗਈ ਹੈ, ਜਿਸ ਵਿੱਚ ਭਗਵਤ ਗੀਤਾ ਵੀ ਜਿਹੜੀ ਹੈ ਇੱਕ ਹੈ।